ਹਾਂਜੀ, ਸਾਡਾ ajnala ਗਿਆਨੀ ਜੀ ਬਹੁਤ ਸੰਕਟ 'ਚ ਆ, ਬਹੁਤ ਜ਼ਿਆਦਾ, ਬਹੁਤ ਵੱਡੇ ਸੰਕਟ।
ਬਹੁਤ ਸੰਕਟ, ਬਹੁਤ ਵੱਡਾ ਸੰਕਟ ਹੈ ਔਰ ਲੱਗਦਾ
ਸਾਡੇ ਕੋਲ 1 ਕਿਲੋ ਚਾਵਲ ਨਹੀਂ ਬਚੇ ਪੂਰੇ ਅਜਨਾਲੇ ਦੇ ਵਿੱਚ, ਇੰਨੀ ਬੁਰੀ ਤਰ੍ਹਾਂ ਸਭ ਡੁੱਬ ਗਿਆ, ਹਰ ਚੀਜ਼ ਡੁੱਬ ਗਈ ਸਾਡੀ। ਹਾਂ, ਲੱਗੇ ਹਾਂ ਅਸੀਂ, ਲੱਗੇ ਹਾਂ, ਲੋਕਾਂ ਨਾਲ ਖੜ ਗਏ ਹਾਂ।
ਤਗੜੇ ਹੋ ਕੇ ਧਾਲੀਵਾਲ ਸਾਹਿਬ ਖੜ ਜਾਓ, ਲੋਕਾਂ ਦੇ ਨਾਲ ਖੜ ਜਾਓ
ਇੱਕ ਛੋਟੀ ਜਿਹੀ ਤੁਹਾਡੇ ਕੋਲ ਬੇਨਤੀ ਹੈ, ਕੋਈ ਉਹਦੀ ਬੇਨਤੀ ਹੈ।
ਜੀ।
ਮੇਰਾ ਵਿਸ਼ਵਾਸ ਹੈ ਕਿ ਸਾਡੀ ਜਦੋਂ ਬਾਂਹ ਫੜਨੀ ਪਰਮਾਤਮਾ ਨੇ ਫੜਨੀ, ਉਹਦੀ ਕਿਰਪਾ ਹੋਣੀ, ਹੋਰ ਕਿਤੇ ਨਹੀਂ ਹੋਣੀ।
ਬਿਲਕੁਲ ਬਿਲਕੁਲ ਜੀ ਜੀ।
ਤੁਸੀਂ ਪਰਮਾਤਮਾ ਦੇ ਘਰੋਂ ਆਏ ਹੋ, ਗੁਰੂ ਰਾਮਦਾਸ ਜੀ ਦੇ ਘਰੋਂ ਆਏ ਹੋ, ਸਾਡੇ ਵਾਸਤੇ ਇੱਕ 2 ਮਿੰਟ ਲਾ ਕੇ ਅਰਦਾਸ ਕਰ ਦਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਬਾਂਹ ਫੜ, ਸਾਡੇ ਮਨ ਨੂੰ ਤਸੱਲੀ ਹੋਣੀ।
ਹਾਂ ਜ਼ਰੂਰ, ਅਸੀਂ ਹੁਣ ਵੀ ਅਰਦਾਸ ਕਰਕੇ ਆਏ, ਇੱਥੇ ਵੀ ਅਰਦਾਸ ਕਰਦੇ ਹਾਂ ਅਸੀਂ।
ਹਾਂ ਹਾਂ, ਨਾ ਨਾ, ਇੱਥੇ ਖੜ ਕੇ ਕਰ ਦੋਗੇ ਇਸ ਧਰਤੀ ਤੇ ਸਾਨੂੰ ਹੋਰ ਸਾਡਾ ਮਤਲਬ ਜਿਹੜਾ ਉਹ ਸਾਨੂੰ ਲੱਗੂਗੀ ਸਾਡੀ ਆਵਾਜ਼ ਮਹਾਰਾਜ ਤੱਕ ਪਹੁੰਚ ਗਈ।
ਸੱਚੇ ਪਾਤਸ਼ਾਹ ਕਿਰਪਾ ਕਰਨ, ਹਾਂ, ਤੇ ਜਿਹੜੀ ਵਿਪਤਾ ਪਈ ਹੈ ਉਹ ਸੱਚੇ ਪਾਤਸ਼ਾਹ ਟਾਲ ਦੇਣ। ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਕੈ ਸਭ ਦੁਖ ਜਾਏ।
ਵਾਹਿਗੁਰੂ ਵਾਹਿਗੁਰੂ
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਵਿਚਾਰ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਨਾਨਕ ਨਾਮ ਸਤਿਗੁਰੂ ਨਿਸ਼ਾਨ ਦੁਕਾਨ ਲੋਕ ਜੀਓ ਗਰੀਬ ਨਿਵਾਜ ਪਾਤਸ਼ਾਹ ਜੀਓ, ਦੁਖ ਭੰਜਨ ਤੇਰਾ ਨਾਮ, ਦੁਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖ ਕੀ ਆਚਾਰ ਮਿਟਾਵੋ ਪ੍ਰਭ ਸੋਗ, ਨਿਥਾਵੇਂ ਕੋ ਥਾਨ ਬੈਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਧਰਤੀ ਵਾਉ ਨ ਲੱਗਈ ਪਰ ਬ੍ਰਹਮ ਸਰਣਾਈ ਕੋ ਗੁਰ ਤੁਮਾਰੇ ਰਾਮ ਕਾਰ, ਦੁੱਖ ਲੱਗੇ ਨਾ ਭਾਈ। ਸਤਿਗੁਰੂ ਜੀ, ਪੰਜਾਬ ਵਾਸੀਆਂ ਤੇ ਬਹੁਤ ਵੱਡੀ ਵਿਪਤਾ ਇਸ ਵੇਲੇ ਪਈ ਹੋਈ ਹੈ। ਸਤਿਗੁਰੂ ਜੀ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਸੰਗਤੀ ਰੂਪ ਵਿੱਚ ਅਰਦਾਸ ਹੈ। ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਆਪ ਜੀ ਇਸ ਵਿਪਤਾ ਦੀ ਘੜੀ ਵਿੱਚ ਪੰਜਾਬ ਵਾਸੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ ਪਾਤਸ਼ਾਹ ਜੀਓ। ਇਹ ਜੋ ਵਿਪਤਾ ਪੰਜਾਬ ਤੇ ਪਈ ਹੈ, ਇਹ ਪੁੱਤਰ ਟਲ ਜਾਏ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣ ਆਏ, ਸਾਨੂੰ ਹੌਸਲਾ ਦੇਣ ਆਏ ਹੋ ਤੁਸੀਂ, ਏਦਾਂ ਨਾ ਕਰੋ। ਤੁਸੀਂ ਸਾਡੀ ਔਖੀ ਘੜੀ ਚ ਆਏ ਜੋ। ਸਰ ਮਹਾਰਾਜ ਕਰੀ ਅਰਦਾਸ ਕਰੋ, ਤੁਸੀਂ ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜਨ ਆਏ ਹੋ। ਬਹੁਤ ਬਹੁਤ।